ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਨੌਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਦੇ ਮੁੰਡੇ ਅਤੇ ਕੁੜੀਆਂ ਦੇ ਨੰਬਰਾਂ ਸਮੇਤ ਰਿਸ਼ਤੇ ਨੋਟ ਕਰੋ ਜੀ। ਅੱਠ ਮੁੰਡੇ ਤੇ ਅੱਠ ਕੁੜੀਆਂ ਦੇ ਰਿਸ਼ਤੇ ਆ ਜੀ। ਤੁਸੀਂ ਸਿੱਧੀ ਪਰਿਵਾਰ ਵਾਲਿਆਂ ਨਾਲ ਗੱਲਬਾਤ ਕਰ ਸਕਦੇ ਹੋ। ਰਿਸ਼ਤਾ ਹੈ ਜੀ, ਨਾਮ ਹੈ ਰਾਜਵਿੰਦਰ ਕੌਰ, ਕਾਸਟ ਹੈ ਮਜ਼੍ਹਬੀ ਸਿੱਖ, ਗੋਤ ਹੈ ਸਹੋਤਾ ਤੇ ਬੱਧ। ਉਮਰ ਇੱਕ ਤਰੀਕ ਸੱਤਵਾਂ ਮਹੀਨਾ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਦੋ ਇੰਚ, ਪੜ੍ਹਾਈ ਪਲੱਸ ਟੂ ਪਾਸ, ਪਿਤਾ ਲਾਲ ਸਿੰਘ ਡਰਾਈਵਰ ਤੇ ਮਾਤਾ ਗੁਰਮੀਤ ਕੌਰ ਹਾਊਸਵਾਈਫ, ਭਰਾ ਇੱਕ ਮੈਰਿਡ ਹੈ, ਕੰਮ ਕੁੜੀ ਦੁਬਈ ਵਿੱਚ ਕਰਦੀ ਹੈ। ਮੰਗ ਮੁੰਡਾ ਕਿਸੇ ਵੀ ਕੰਟਰੀ ਵਿੱਚ ਐਨ ਆਰ ਆਈ ਹੋਵੇ। ਪਰਿਵਾਰ ਦਾ ਨੰਬਰ ਹੈ ਜੀ ਪਲੱਸ ਨੌਂ ਸੱਤ ਇੱਕ ਪੰਜ ਦੋ ਪੰਜ ਛੇ ਪੰਜ ਜ਼ੀਰੋ ਅੱਠ ਤਿੰਨ ਨੌਂ। ਅਗਲਾ ਰਿਸ਼ਤਾ ਹੈ, ਨਾਮ ਹੈ ਜੀ ਅਮਨਪ੍ਰੀਤ ਕੌਰ, ਪਤਾ ਜਲੰਧਰ, ਕਾਸਟ ਹੈ ਰਵਿਦਾਸੀਏ, ਗੋਤ ਹੈ ਬੱਧਨ, ਉਮਰ ਛੱਤੀ ਸਾਲ, ਕੱਦ ਪੰਜ ਫੁੱਟ ਦੋ ਇੰਚ, ਪੜ੍ਹਾਈ ਗਿਆਰ੍ਹਵੀਂ ਪਾਸ। ਮੰਗ ਮੁੰਡਾ ਐਨ ਆਰ ਆਈ ਹੋਵੇ, ਪਰਿਵਾਰ ਵੱਡਾ ਨਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਬਾਹਠ ਅੱਠ ਸੌ ਤੀਹ ਤਰੇਹਠ ਜ਼ੀਰੋ ਅਠਾਰਾਂ। ਅਗਲਾ ਰਿਸ਼ਤਾ ਹੈ ਜੀ, ਨਾਮ ਕੌਰ, ਪਤਾ U S A, citizen, caste ਹੈ ਜੱਟ ਸਿੱਖ, ਗੋਤ ਹੈ ਬੈਨੀਪਾਲ, ਉਮਰ ਤੇਰਾਂ ਬਾਰਾਂ ਉੱਨੀ ਸੌ ਚੁਰਾਨਵੇਂ, ਕੱਦ ਪੰਜ ਤਿੰਨ, ਪੜ੍ਹਾਈ B pharmacy from Guru Nanak Dev University, R N from U S A, all family settle U S A। ਮੰਗ ਮੁੰਡਾ ਯੂ ਐਸ ਏ ਵਿੱਚ ਵਧੀਆ ਪਰਿਵਾਰ ਤੋਂ ਸੈਟਲ ਹੋਵੇ। ਨੰਬਰ ਨੋਟ ਕਰੋ ਪਰਿਵਾਰ ਦਾ ਪਲੱਸ ਇੱਕ ਚਾਰ ਜ਼ੀਰੋ ਅੱਠ ਨੌਂ ਸੱਤ ਤਿੰਨ ਤਿੰਨ ਚਾਰ ਨੌਂ ਜ਼ੀਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਕੌਰ ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਗਿੱਲ, ਉਮਰ ਚੌਂਤੀ ਸਾਲ, ਕੈਨੇਡੀਅਨ ਬੋਰਨ, ਕੱਦ ਪੰਜ ਛੇ ਹੈ, ਪੜ੍ਹਾਈ degree in law, ਕੰਮ ਵਰਕਿੰਗ ਵਿਦ ਲਾ ਫਰਮ। ਮੰਗ ਮੁੰਡਾ ਕੈਨੇਡਾ ਦਾ ਬੋਰਨ ਹੋਵੇ, ਵਧੀਆ ਪੜ੍ਹਿਆ ਲਿਖਿਆ ਨੌਕਰੀ ਵਾਲਾ ਹੋਵੇ, ਜੱਟ ਸਿੱਖ ਫੈਮਿਲੀ ਤੋਂ ਹੋਵੇ ਰਿਸ਼ਤਾ। ਪਰਿਵਾਰ ਦਾ ਨੰਬਰ ਨੋਟ ਕਰੋ ਪਲੱਸ ਇੱਕ ਛੇ ਜ਼ੀਰੋ ਚਾਰ ਛੇ ਇੱਕ ਪੰਜ ਅੱਠ ਜ਼ੀਰੋ ਅੱਠ ਅੱਠ। ਅਗਲਾ ਰਿਸ਼ਤਾ ਆਇਆ ਜੀ, ਨਾਮ ਕੌਰ ਆ, ਲੜਕੀ ਮੰਗਲੀਕ ਹੈ, ਇਹ ਲੁਧਿਆਣੇ ਤੋਂ ਜ਼ਿਲ੍ਹਾ ਹੈਗਾ, ਲੁਧਿਆਣੇ ਜ਼ਿਲ੍ਹੇ ਤੋਂ ਰਿਸ਼ਤਾ ਹੈਗਾ। ਉਮਰ ਹੈ ਇਕੱਤੀ ਦਸ ਉੱਨੀ ਸੌ ਸਤਾਨਵੇਂ, ਪੜ੍ਹਾਈ ਬੀਕਾਮ ਐਮਬੀਏ, ਭਰਾ ਇੱਕ ਅਨਮੈਰਿਡ, ਪਿਤਾ ਗਵਰਨਮੈਂਟ ਜੌਬ ਇਨ ਬੈਂਕ, ਮਾਤਾ ਹਾਊਸਵਾਈਫ, ਗੋਤ ਹੈ ਸਹੋਤਾ ਤੇ ਮੰਗ ਹੈ ਜੀ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਛੋਟਾ ਪਰਿਵਾਰ ਹੋਵੇ, ਮਾਸਟਰ ਕਰੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਬਾਹਠ ਅੱਠ ਸੌ ਤਿੰਨ ਇਕਹੱਤਰ ਦੋ ਸੌ ਪੰਜ। ਅਗਲਾ ਰਿਸ਼ਤਾ ਹੈ ਜੀ, ਨਾਮ ਹੈ ਕੌਰ ਲੜਕੀ ਦਾ, ਏ ਤੇ ਪੈਂਦਾ, ਪਤਾ ਬਠਿੰਡਾ, ਉਮਰ ਸਤਾਈ ਇੱਕ ਉੱਨੀ ਸੌ ਪਚਾਨਵੇਂ, ਕੱਦ ਪੰਜ ਚਾਰ ਹੈ, ਭੈਣਾਂ ਦੋ ਆ, ਇੱਕ ਕੈਨੇਡਾ ਤੇ ਇੱਕ ਪੰਜਾਬ, ਭਰਾ ਇੱਕ ਪੰਜਾਬ ਹੈ। ਪੜ੍ਹਾਈ Bachelor of Commerce, Master of Commerce, supply chain management in Canada, ਕੰਮ ਹੈ ਪਰਮਾਨੈਂਟ ਰੈਜ਼ੀਡੈਂਟ ਟੋਰਾਂਟੋ ਓਨਟਾਰੀਓ। ਪਰਿਵਾਰ ਦਾ ਨੰਬਰ ਨੋਟ ਕਰੋ ਨੱਬੇ ਚਾਰ ਸੌ ਬਾਰਾਂ ਇਕੱਤੀ ਜ਼ੀਰੋ ਇਕਵੰਜਾ।
ਅਗਲਾ ਰਿਸ਼ਤਾ ਹੈ ਜੀ, ਨਾਮ ਹੈ ਕੌਰ, ਪਤਾ ਸੰਗਰੂਰ ਤੋਂ ਆ ਰਿਸ਼ਤਾ, ਕਾਸਟ ਹੈ ਜੱਟ ਸਿੱਖ, ਜਨਮ ਉੱਨੀ ਸੌ ਤਰਾਨਵੇਂ, ਕੱਦ ਪੰਜ ਛੇ ਆ, ਪੜ੍ਹਾਈ ਡਬਲ ਐਮ ਏ ਹਿੰਦੀ ਤੇ ਹਿਸਟਰੀ। ਮੰਗ ਮੁੰਡੇ ਕੋਲ ਵੀਹ ਤੋਂ ਤੀਹ ਕਿੱਲੇ ਜ਼ਮੀਨ ਹੋਵੇ। ਕਾਸਟ ਜੱਟ ਸਿੱਖ ਹੀ ਸੰਪਰਕ ਕਰਨ, ਵਿਚੋਲੇ ਨਾ ਕਰਨ। ਸੰਗਰੂਰ ਤੇ ਪਟਿਆਲਾ ਤੇ ਮਲੇਰਕੋਟਲੇ ਜ਼ਿਲ੍ਹੇ ਨੂੰ ਪਹਿਲ ਹੈ। ਪਰਿਵਾਰ ਦਾ ਨੰਬਰ ਨੋਟ ਕਰੋ, ਅਠਾਸੀ ਸੱਤ ਸੌ ਬਹੱਤਰ ਗਿਆਰਾਂ ਅੱਠ ਸੌ ਇਕਹੱਤਰ। ਅਗਲਾ ਲਾਸਟ ਰਿਸ਼ਤਾ ਜੀ, ਨਾਮ ਕੌਰ ਹੈ, ਇਹ ਫਗਵਾੜੇ ਤੋਂ ਰਿਸ਼ਤਾ, ਜੱਟ ਸਿੱਖ ਕਾਸਟ ਆ, ਉਮਰ ਉੱਨੀ ਸੌ ਬਾਨਵੇਂ, ਕੱਦ ਪੰਜ ਦੋ ਆ, ਪੜ੍ਹਾਈ ਮੈਡੀਕਲ, ਨਾਨ ਮੈਡੀਕਲ, ਲਾ ਡਿਗਰੀ। ਪਿਤਾ ਰਿਟਾਇਰ ਆ, ਮਾਤਾ ਹਾਊਸਵਾਈਫ, ਭਰਾ ਤਿੰਨ ਨੇ ਕੁੜੀ ਦੇ। ਕੰਮ ਹੈ ਕੰਮ ਹੈ New Zealand citizen and part time job law practice। ਮੰਗ ਮੁੰਡਾ ਵਧੀਆ ਪੜ੍ਹਿਆ ਲਿਖਿਆ, ਨਸ਼ੇ ਤੋਂ ਰਹਿਤ ਹੋਵੇ, ਸੋਹਣਾ ਸੁਨੱਖਾ ਖਾਨਦਾਨੀ ਪਰਿਵਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਪਲੱਸ ਛੇ ਦੋ ਦੋ ਸੱਤ ਤਿੰਨ ਚਾਰ ਪੰਜ ਪੰਜ ਚਾਰ ਸੱਤ ਪੰਜ। ਇਹ ਸੀ ਅੱਜ ਦੇ ਰਿਸ਼ਤੇ ਕੁੜੀਆਂ ਦੇ ਨੰਬਰਾਂ ਸਮੇਤ। ਵਧੀਆ ਪਰਿਵਾਰਾਂ ਤੋਂ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲੇ ਰਿਸ਼ਤੇ ਮੁੰਡਿਆਂ ਦੇ ਆ ਜੀ, ਅੱਠ ਨੰਬਰਾਂ ਸਮੇਤ। ਪਰਿਵਾਰ ਵਾਲੇ ਸੰਪਰਕ ਜ਼ਰੂਰ ਕਰਿਓ ਕੁੜੀ ਵਾਲੇ, ਜਿਨ੍ਹਾਂ ਦੇ ਨਾਲ ਇਹ ਰਿਸ਼ਤੇ ਮੈਚ ਕਰਦੇ ਹੈਗੇ ਜੀ। ਰਿਸ਼ਤਾ ਹੈ ਜੀ ਤਿਹੱਤਰ ਸੌ ਨੌਂ ਪ੍ਰੋਫਾਈਲ ਹੈ, ਨਾਮ ਹੈ ਕੁਲਦੀਪ ਸਿੰਘ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਫਰੀਦਕੋਟ, ਉਮਰ ਉੱਨੀ ਸੌ ਛਿਆਨਵੇਂ, ਹਾਈਟ ਪੰਜ ਗਿਆਰਾਂ, ਪੜ੍ਹਾਈ ਪਲੱਸ ਟੂ ਪਾਸ। ਕੰਮ ਹੈ ਜੀ ਮਿਲਕ ਪਲਾਂਟ, ਡੈਰੀ, ਸਿਕਿਉਰਿਟੀ। ਤਨਖਾਹ ਜੀ ਸੋਲਾਂ ਹਜ਼ਾਰ। ਜ਼ਮੀਨ ਤਿੰਨ ਕਿੱਲੇ ਆ, ਚਾ ਤਿੰਨ ਕਿੱਲੇ ਤੇ ਚਾਰ ਕਨਾਲ। ਇੱਕ ਭੈਣ ਤੇ ਮਾਤਾ ਪਿਤਾ ਨੇ, ਪਿਤਾ ਖੇਤੀਬਾੜੀ, ਮਾਤਾ ਹਾਊਸਵਾਈਫ। ਮੁੰਡਾ ਸੋਹਣਾ ਤੇ ਨਸ਼ਾ ਰਹਿਤ ਆ। ਮੁੰਡਾ ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਆ ਤੇ ਵਧੀਆ ਘਰ ਪਰਿਵਾਰ ਆ। ਪਰਿਵਾਰ ਦਾ ਨੰਬਰ ਨੋਟ ਕਰੋ, ਅਠੱਤਰ ਤਿੰਨ ਸੌ ਅਠੱਤਰ ਗਿਆਰਾਂ ਸੱਤ ਸੌ ਪੰਜ। ਅਗਲਾ ਰਿਸ਼ਤਾ ਆਇਆ ਤਿਹੱਤਰ ਸੌ ਦਸ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਹੁੰਦਲ, ਉਮਰ ਉੱਨੀ ਸੌ ਬਾਨਵੇਂ, ਕੰਮ ਤਿੰਨ ਸਾਲ ਦਾ ਮਲੇਸ਼ੀਆ ਲਾਇਆ ਵਰਕ ਪਰਮਿਟ, ਹੁਣ ਆਪਣੀ ਟੈਂਟ ਹਾਊਸ ਦੀ ਸ਼ਾਪ ਹੈ, ਜ਼ਮੀਨ ਇੱਕ ਕਿੱਲਾ ਇੱਕ ਪਲਾਟ। ਘਰ 'ਚ ਮਾਤਾ ਜੀ ਆ, ਪਿਤਾ ਜੀ ਐਕਸਪਾਇਰ ਆ, ਇੱਕ ਛੋਟਾ ਭਰਾ ਗਾ, ਉਹ ਅਮਰੀਕਾ ਦਾ ਪੀਆਰ ਹੈ। ਰਿਸ਼ਤਾ ਸਿਰਫ ਸਿੰਪਲ ਘਰੇਲੂ ਕੁੜੀ ਦਾ ਹੋਵੇ, ਮੰਗ ਡਿਮਾਂਡ ਕੋਈ ਨਹੀਂ, ਮੁੰਡਾ ਸੋਹਣਾ ਤੇ ਨਸ਼ਾ ਰਹਿਤ ਆ। ਪਰਿਵਾਰ ਦਾ ਨੰਬਰ ਨੋਟ ਕਰੋ, ਅਠੱਤਰ ਇੱਕ ਸੌ ਚਾਲੀ ਅੱਸੀ ਚਾਰ ਸੌ ਛੇ। ਅਗਲਾ ਰਿਸ਼ਤਾ ਹੈ ਜੀ ਤਿਹੱਤਰ ਸੌ ਗਿਆਰਾਂ, ਨਾਮ ਹੈ ਸਿੰਘ, ਉਮਰ ਇਕੱਤੀ ਸਾਲ, ਮੁੰਡਾ ਕੰਮ ਪ੍ਰਾਈਵੇਟ ਜੌਬ ਕਰਦਾ ਗਾ, ਸੈਲਰੀ ਪੱਚੀ ਹਜ਼ਾਰ ਹੈ, ਜ਼ਮੀਨ ਸਾਢੇ ਚਾਰ ਕਿੱਲੇ, ਕਾਸਟ ਹੈ ਜੱਟ ਸਿੱਖ, ਨਸ਼ੇ ਪੱਤੇ ਤੋਂ ਰਹਿਤ ਆ ਮੁੰਡਾ, ਹਾਈਟ ਪੰਜ ਸੱਤ ਆ। ਪਰਿਵਾਰ 'ਚ ਮੁੰਡੇ ਦੇ ਮਾਤਾ ਪਿਤਾ ਤੇ ਮੁੰਡਾ ਹੈ, ਦੋ ਭੈਣਾਂ ਮੈਰਿਡ ਹੈ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਲੜਕੀ ਜੌਬ ਕਰਦੀ ਜ਼ਰੂਰ ਹੋਵੇ, ਵਧੀਆ ਗੱਲ ਹੈ। ਕੁੜੀ ਨੂੰ ਘਰ ਦਾ ਕੰਮਕਾਰ ਵੀ ਆਉਂਦਾ ਹੋਵੇ। ਨੰਬਰ ਨੋਟ ਕਰੋ ਪਰਿਵਾਰ ਦਾ, ਬਾਹਠ ਅੱਠ ਸੌ ਸੈਂਤੀ ਇਕਵੰਜਾ ਨੌ ਸੌ ਸੋਲਾਂ। ਅਗਲਾ ਰਿਸ਼ਤਾ ਹੈ ਤਿਹੱਤਰ ਸੌ ਬਾਰਾਂ, ਨਾਮ ਹੈ ਸਿੰਘ, ਜ਼ਿਲ੍ਹਾ ਫਰੀਦਕੋਟ, ਉਮਰ ਉੱਨੀ ਸੌ ਅਠਾਨਵੇਂ, ਪੜ੍ਹਾਈ ਬੀਏ, ਬੀਐਡ, ਐਮਏ ਅਤੇ ਨਾਲ ਹੀ ਪੀਜੀਡੀਸੀਏ, ਸਿਬਲਿੰਗ ਨੋ ਸਿੰਗਲ ਚਾਈਲਡ, ਮੁੰਡਾ ਘਰਦਿਆਂ ਦਾ ਕੱਲਾ ਕੱਲਾ, ਜੱਟ ਸਿੱਖ ਕਾਸਟ ਹੈ, ਗੋਤ ਬਰਾੜ, ਹਾਈਟ ਛੇ ਫੁੱਟ ਤਿੰਨ ਇੰਚ ਹੈ। ਮੁੰਡੇ ਦੀ ਮੁੰਡੇ ਕੋਲ ਜ਼ਮੀਨ ਸੱਤ ਕਿੱਲੇ ਆ, ਸੌ ਏਕੜ ਹੋਰ ਨਾਲ ਖੇਤੀਬਾੜੀ ਕਰਦਾ ਪਰਿਵਾਰ। ਕੁੜੀ ਇੰਡੀਆ ਹੋਵੇ ਜਾਂ ਬਾਹਰ ਕੈਨੇਡਾ, ਆਸਟ੍ਰੇਲੀਆ ਪੀਆਰ ਹੋਵੇ, ਹਾਈਟ ਪੰਜ ਪੰਜ ਜਾਂ ਇਸ ਤੋਂ ਵੱਧ ਜ਼ਿਆਦਾ ਨਾ ਹੋਵੇ ਤੇ ਪੜ੍ਹੀ ਲਿਖੀ ਹੋਵੇ। ਸਾਰੀ ਫੈਮਿਲੀ ਵੈਸ਼ਨੂ ਹੈ ਜੀ। ਨੰਬਰ ਨੋਟ ਕਰੋ, ਅਠੱਤਰ ਅੱਠ ਸੌ ਪਚਾਸੀ ਚੌਵੀ ਨੌਂ ਸੌ ਛਿਆਹਠ, ਇਹ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ ਤਿਹੱਤਰ ਸੌ ਤੇਰਾਂ ਨੰਬਰ, ਹਿੰਦੂ ਖੱਤਰੀ ਪਰਿਵਾਰ ਤੋਂ ਮੁੰਡੇ ਦਾ ਰਿਸ਼ਤਾ। ਉਮਰ ਹੈ ਜਨਵਰੀ ਛੇ ਦੋ ਹਜ਼ਾਰ ਦਾ ਬਰਥ ਹੈ, ਹਾਈਟ ਪੰਜ ਨੌਂ ਆ, nationality Canadian permanent resident, currently residence Ottawa, Ontario, Canada. Educational background: completed a diploma in cosmetic technology and and bachelor is degree in civil engineering in Canada. Professional ਚ ਹੈ ਜੀ details, occupation construction engineering company W S P Canada I N C Ottawa, monthly ਅੱਠ ਹਜ਼ਾਰ ਤੋਂ ਦਸ ਹਜ਼ਾਰ ਡਾਲਰ ਕੈਨੇਡਾ ਦੀ ਕਮਾਈ ਹੈ ਮੁੰਡੇ ਦੀ। Father is a financial consultant and shopkeeper in Talwara. Mother is a housewife. Sibling 'ਚ ਜੇ ਗੱਲ ਕਰੀਏ ਇਹਨਾਂ ਦੀ ਸੀ, one younger brother in Canada, house in city Talwara, ਤਹਿਸੀਲ ਮੁਕੇਰੀਆ, ਜ਼ਿਲ੍ਹਾ ਇਹਨਾਂ ਦਾ ਹੁਸ਼ਿਆਰਪੁਰ ਹੈ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ, ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਮਿਲ ਵਰਤਣ ਵਾਲਾ ਹੋਵੇ ਜੀ। ਕਾਸਟ ਨੋ ਬਾਰ। ਪਰਿਵਾਰ ਦਾ ਨੰਬਰ ਨੋਟ ਕਰੋ, ਚੁਰਾਨਵੇਂ ਛੇ ਸੌ ਤੀਹ ਦਸ ਅੱਠ ਸੌ ਛਿਹੱਤਰ। ਇਹ ਪਰਿਵਾਰ ਜਨਰਲ, ਕਿਸੇ ਵੀ ਕਾਸਟ ਤੋਂ ਰਿਸ਼ਤਾ ਲੈ ਲੈਣਗੇ, ਕੁੜੀ ਸੋਹਣੀ ਸੁਨੱਖੀ ਹੋਵੇ ਤੇ ਪੜ੍ਹੀ ਲਿਖੀ। ਪਰਿਵਾਰ ਦਾ ਨੰਬਰ ਨੋਟ ਕਰੋ, ਚੁਰਾਨਵੇਂ ਛੇ ਸੌ ਤੀਹ ਦਸ ਅੱਠ ਸੌ ਛਿਹੱਤਰ। ਅਗਲਾ ਨੈਕਸਟ ਰਿਸ਼ਤਾ ਜੀ ਤਿਹੱਤਰ ਸੌ ਪੰਦਰਾਂ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਉਮਰ ਪੰਜ ਦਸ ਉੱਨੀ ਸੌ ਸਤਾਨਵੇਂ, ਕੰਮ ਹੈ ਜੀ ਐਸ ਜੀ ਪੀ ਸੀ, ਜੌਬ ਵਧੀਆ ਗੀ, ਚਾਰ ਸਾਲ ਤੋਂ ਅੰਮ੍ਰਿਤਧਾਰੀ ਪਰਿਵਾਰ ਹੈ ਜੀ ਸਾਰਾ, ਦੋ ਕਿੱਲੇ ਜ਼ਮੀਨ ਹੈ, ਗੋਤ ਹੈ ਕਾਹਲੋਂ, ਜ਼ਿਲ੍ਹਾ ਇਹਨਾਂ ਦਾ ਬਰਨਾਲਾ ਹੈ ਜੀ। ਇੱਕ ਭੈਣ ਕੈਨੇਡਾ ਪੀਆਰ ਹੈ ਤੇ ਉਹ ਮੈਰਿਡ ਹੈ ਮੁੰਡੇ ਦੀ। ਰਿਸ਼ਤਾ ਘਰੇਲੂ ਸਿੰਪਲ ਕੁੜੀ ਦਾ ਹੋਵੇ, ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਮੁੰਡਾ ਸੋਹਣਾ ਸੁਨੱਖਾ ਤੇ ਨਸ਼ੇ ਤੋਂ ਰਹਿਤ ਆ। ਨੰਬਰ ਨੋਟ ਕਰੋ ਮੁੰਡੇ ਦਾ, ਪਰਿਵਾਰ ਦਾ ਜੀ, ਪਚਾਨਵੇਂ ਇੱਕ ਸੌ ਸੱਤਰ ਚੁਰਾਸੀ ਅੱਠ ਸੌ ਸਤਾਰਾਂ। ਅਗਲਾ ਲਾਸਟ ਰਿਸ਼ਤਾ ਹੈ ਜੀ, ਉਸ ਤੋਂ ਬਾਅਦ ਇੱਕ ਕੁੜੀ ਦਾ ਤੁਹਾਨੂੰ ਰਿਸ਼ਤਾ ਹੋਰ ਦੱਸਾਂਗੇ ਨੰਬਰ ਸਮੇਤ। ਰਿਸ਼ਤਾ ਹੈ ਤਿਹੱਤਰ ਸੌ ਸੋਲਾਂ, ਨਾਮ ਹੈ ਸਿੰਘ, ਕਾਸਟ ਹੈ ਸੈਣੀ ਸਿੱਖ, ਉਮਰ ਉੱਨੀ ਸੌ ਪਚਾਨਵੇਂ, ਹਾਈਟ ਪੰਜ ਨੌਂ, education mechanical engineering, job ਇੰਸਟੂਲੇਟ sorry job ਜੀ ਵਧੀਆ ਕਰੀ ਹੈਗੀ ਕੰਪਨੀ 'ਚ, ਹਾਈਡਰੋ ਪਾਵਰ ਹੈ ਜੀ ਕੰਪਨੀ ਦਾ ਨਾਮ, ਪੋਸਟ ਜਈ, ਇਨਕਮ ਸੱਤ ਲੱਖ ਲੱਖ ਰੁਪਏ ਹੈ ਜੀ।
ਸਾਲ ਦੀ ਤੇ ਮਹੀਨੇ ਦੀ ਹੈ ਜੀ ਸੱਠ ਹਜ਼ਾਰ ਰੁਪਈਆ। ਜ਼ਿਲ੍ਹਾ ਗੁਰਦਾਸਪੁਰ, ਵੈਸ਼ਨੋ ਫੈਮਿਲੀ ਆ, ਨਸ਼ੇ ਪੱਤੇ ਤੋਂ ਰਹਿਤ, ਇੱਕ ਭੈਣ ਤੇ ਇੱਕ ਭਰਾ, ਦੋਵੇਂ ਮੈਰਿਡ ਆ। ਪਿਤਾ ਜੀ ਪ੍ਰਾਈਵੇਟ ਜੌਬ ਤੋਂ ਰਿਟਾਇਰਡ ਆ ਤੇ ਮਾਤਾ ਜੀ ਹਾਊਸਵਾਈਫ। ਪੜ੍ਹਿਆ ਲਿਖਿਆ ਇੱਜ਼ਤਦਾਰ ਪਰਿਵਾਰ ਹੈ। ਪ੍ਰਾਪਰਟੀ ਦੋ ਕਿੱਲੇ ਆ। ਪੜ੍ਹੀ ਲਿਖੀ ਸੁੰਦਰ ਵਧੀਆ ਸੁਭਾਅ ਵਾਲੀ, ਗਰੀਬ ਪਰਿਵਾਰ ਤੋਂ ਵੀ ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਮੰਗ ਡਿਮਾਂਡ ਕੋਈ ਨਹੀਂ। No caste issue, simple marriage preference preferred area ਜੀ। ਵਧੀਆ ਪਰਿਵਾਰ ਤੋਂ ਰਿਸ਼ਤਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਤਿਰਾਸੀ ਛੇ ਸੌ ਚਾਰ ਜ਼ੀਰੋ ਤਿੰਨ ਤਿੰਨ ਛੇ। ਇਹ ਸੀ ਨੰਬਰਾਂ ਸਮੇਤ ਮੁੰਡੇ ਕੁੜੀਆਂ ਦੇ ਰਿਸ਼ਤੇ। ਲਾਸਟ ਰਿਸ਼ਤਾ ਜੀ ਇੱਕ ਵਧੀਆ ਪਰਿਵਾਰ ਤੋਂ ਆਗਾ। ਉਨਾਨਵੇਂ ਨੰਬਰ ਫਾਈਲ ਆ। ਨਾਮ ਕੌਰ ਆ, ਵੈਸ਼ਨੂ ਲੜਕੀ ਆ, ਪਤਾ ਪਰਿਵਾਰ ਯੂ ਐਸ ਏ ਫਰੀਦਕੋਟ ਤੋਂ ਆ। ਪੜ੍ਹਾਈ ਬੀਟੈਕ, ਉਸ ਤੋਂ ਬਾਅਦ ਸੀ ਐਸ ਸੀ ਸੀ ਐਸ ਅਤੇ ਐਮ ਬੀ ਏ ਪੜ੍ਹਾਈ ਕਰੀ ਹੈ ਲੜਕੀ ਨੇ। ਭੈਣ ਇੱਕ ਆ, ਭਰਾ ਇੱਕ। ਕੱਦ ਸਿਰਫ ਪੰਜ ਫੁੱਟ ਇੱਕ ਇੰਚ ਹੈ। ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ। ਜਨਮ ਦਸੰਬਰ ਉੱਨੀ ਸੌ ਤਰਾਨਵੇਂ, ਸਟੱਡੀ ਪਰਮਾਨੈਂਟ ਸਰੀ ਕੈਨੇਡਾ ਰਹਿ ਰਹੀ ਹੈਗੀ ਲੜਕੀ ਅਤੇ ਯੂ ਐਸ ਏ ਦਾ ਵਿਜ਼ਟਰ ਵੀਜ਼ਾ ਵੀ ਹੈ। ਰਿਸ਼ਤਾ ਜੱਟ ਸਿੱਖ ਪਰਿਵਾਰ ਵੈਸ਼ਨੂੰ, ਪੜ੍ਹਿਆ ਲਿਖਿਆ ਹੋਵੇ, ਜ਼ਮੀਨ ਵਾਲਾ, ਯੂ ਐਸ ਏ ਕੈਨੇਡਾ the citizen ਤੇ ਵੈਸ਼ਨੂੰ ਲੜਕਾ ਹੋਵੇ। ਕੁੜੀ ਦੇ ਪਰਿਵਾਰ 'ਚ ਮਾਤਾ ਪਿਤਾ ਤੇ ਇੱਕ ਭਰਾ ਹੈ। ਭਰਾ ਅਨਮੈਰਿਡ ਹੈ। ਮਾਤਾ ਪਿਤਾ ਵੀ ਯੂ ਐਸ ਏ ਹੀ ਮੁੰਡੇ ਦੇ ਨਾਲ ਰਹਿ ਰਹੇ ਹੈਗੇ। ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ। ਦੋ ਨੰਬਰ ਆ ਪਰਿਵਾਰ ਦੇ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ, ਜ਼ੀਰੋ ਜ਼ੀਰੋ ਇੱਕ ਤਿੰਨ ਛੇ ਜ਼ੀਰੋ ਨੌਂ ਦੋ ਦੋ ਅੱਠ ਇੱਕ ਇੱਕ ਤਿੰਨ। ਉਸ ਤੋਂ ਬਾਅਦ ਅ, ਜਾਂ ਫਿਰ ਇਹਨਾਂ ਦਾ WhatsApp number ਹੈ ਅਠਾਨਵੇਂ ਅੱਠ ਸੌ ਪਚਾਸੀ ਅੱਸੀ ਚਾਰ ਸੌ ਛਿਆਨਵੇਂ। ਇਹ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਰਿਸ਼ਤੇ ਲਈ। ਅੱਜ ਦੇ ਜਿੰਨੇ ਵੀ ਰਿਸ਼ਤੇ ਸੀ ਪਰਿਵਾਰਾਂ ਦੇ, ਸਾਰੇ ਨੰਬਰਾਂ ਸਮੇਤ ਸੀ ਜੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ, ਤਾਂ ਜੋ ਹੋਰ ਅਗਲੇ।